ਫੂਡ ਸੇਫਟੀ ਵਿਭਾਗ ਵੱਲੋਂ ਮਾਤਾ ਭੱਦਰਕਾਲੀ ਦੇ ਨਜ਼ਦੀਕ ਇੱਕ ਡੇਅਰੀ ਤੇ ਦਬਸ਼ ਕੀਤੀ ਗਈ, ਜਿੱਥੇ ਉਹਨਾਂ ਵੱਲੋਂ ਦੁੱਧ ਅਤੇ ਦੇਸੀ ਘਿਓ ਦੇ ਸੈਂਪਲ ਭਰੇ ਗਏ। ਇਸ ਮੌਕੇ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਫੂਡ ਸੇਫਟੀ ਵਿਭਾਗ ਦੇ ਅਸਿਸਟੈਂਟ ਕਮਿਸ਼ਨਰ ਰਾਜਿੰਦਰਪਾਲ ਸਿੰਘ ਨੇ ਦੱਸਿਆ ਕਿ ਤਿਉਹਾਰੀ ਸੀਜ਼ਨ ਚੱਲ ਰਿਹਾ ਹੈ ਅਤੇ ਉਹਨਾਂ ਦੀ ਟੀਮ ਵੱਲੋਂ ਲਗਾਤਾਰ ਮਿਲਾਵਟਖੋਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਇਹ ਕਾਰਵਾਈ ਲਗਾਤਾਰ ਚੱਲਦੀ ਰਹੇਗੀ। ਉਹਨਾਂ ਮਿਲਾਵਟਖੋਰਾਂ ਨੂੰ ਸਖਤ ਤਾੜਨਾ ਕਰਦਿਆਂ ਚੇਤਾਵਨੀ ਦਿੱਤੀ ਕਿ ਮਿਲਾਵਟਖੋਰ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਸਖਤ ਨਤੀਜੇ ਭੁਗਤਣੇ ਪੈਣਗੇ।
ਅ, ਤਰਨਤਾਰਨ ਰੋਡ ਔਰ ਇੱਧਰ ਭੱਦਰਕਾਲੀ ਮਾਤਾ ਜੀ ਦੇ ਮੰਦਿਰ ਦੇ ਕੋਲ ਡੇਅਰੀ ਹੈ, ਉੱਥੇ ਅਸੀਂ ਸੈਂਪਲਿੰਗ ਕੀਤੀ ਹੈ। ਸਾਡੇ ਵੱਲੋਂ ਮਠਿਆਈ ਦੀਆਂ ਦੁਕਾਨਾਂ, ਬੇਕਰੀ ਦੀਆਂ ਦੁਕਾਨਾਂ, ਡੇਅਰੀਆਂ, ਇਹਨਾਂ ਦੀ ਨਿਰੰ- ਨਿਰੰਤਰ ਚੈਕਿੰਗ ਜਾਰੀ ਹੈ ਔਰ ਅਸੀਂ ਜਿਹੜਾ ਹੈ ਕੰਟੀਨਿਊਸਲੀ ਰੋਜ਼ਾਨਾ ਜਿਹੜੀ ਹੈ ਚੈਕਿੰਗ ਕਰ ਰਹੇ ਹਾਂ ਤਾਂ ਕਿ ਅਸੀਂ ਜਿਹੜਾ ਹੈ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ ਜਿਹੜਾ ਹੈ ਅੱਛੀਆਂ ਕੁਆਲਿਟੀ ਦੀਆਂ ਚੀਜ਼ਾਂ ਜਿਹੜੀਆਂ ਹੈ ਮੁਹੱਈਆ ਕਰਾਉਣ ਦੇ ਵਿੱਚ ਸਹਾਇਤਾ ਕਰ ਸਕੀਏ। ਇਸ ਦੀ ਲੜੀ ਦੇ ਤਹਿਤ ਹੀ ਅੱਜ ਅਸੀਂ ਜਿਹੜਾ ਹੈ ਹੁਣ ਤੱਕ ਅਸੀਂ ਪੇਸਟਰੀਜ਼ ਔਰ ਕੁਕੀਜ਼, ਡੇਅਰੀ ਪ੍ਰੋਡਕਟਸ, ਇਹਨਾਂ ਦੇ ਸੈਂਪਲ ਜਿਹੜੇ ਅਸੀਂ ਕਲੈਕਟ ਕਰ ਲਏ ਆ ਔਰ ਸਾਡੀ ਜਿਹੜੀ ਹੈ ਸੈਂਪਲਿੰਗ ਅਜੇ ਜਾਰੀ ਹੈ ਔਰ ਅਸੀਂ ਅੱਗੇ ਹੋਰ ਵੀ ਦੁਕਾਨਾਂ ਦੀ ਚੈਕਿੰਗ ਕਰਕੇ ਔਰ ਈਟੇਬਲਸ ਦੇ ਸੈਂਪਲਸ ਲਵਾਂਗੇ। ਤੋ ਅ, ਸਾਡੀ ਜਿਹੜੀ ਹੈ ਸਾਰੇ ਦੁਕਾਨਦਾਰਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਤੁਸੀਂ ਜਿਹੜਾ ਹੈ ਬਹੁਤ ਹੀ ਅੱਛੀ ਅ, ਮਿਆਰ ਦੀਆਂ ਚੀਜ਼ਾਂ ਵਰਤ ਕੇ ਅ, ਅੱਛੀਆਂ ਖਾਣ ਪੀਣ ਦੀਆਂ ਚੀਜ਼ਾਂ, ਮਠਿਆਈਆਂ, ਫੈਣੀਆਂ, ਤਿਉਹਾਰ ਆਏ ਹੋਏ ਅੱਗੇ ਹੈ ਨਾ, ਬੇਕਰੀਆਂ ਦੇ ਪ੍ਰੋਡਕਟਸ, ਇਹ ਸਾਰੇ ਜਿਹੜੇ ਹੈ ਇਹਨਾਂ ਨੂੰ ਬਣਾਓ ਔਰ ਕਿਸੇ ਵੀ ਤਰੀਕੇ ਦੀ ਕੋਈ ਵੀ ਅਣਗਹਿਲੀ ਨਾ ਵਰਤੋ, ਚਾਹੇ ਉਹ ਸਾਫ਼ ਸਫਾਈ ਹੈ, ਚਾਹੇ ਪਰਸਨਲ ਹਾਈਜੀਨ ਹੈ, ਚਾਹੇ ਤੁਹਾਡੀ ਅ, ਜਿਹੜੀ ਜਿੱਥੇ ਤੁਸੀਂ ਬਣਾ ਰਹੇ ਹੋ ਉਹ ਉਹਦੀ ਹਾਈਜੀਨ ਹੈ। ਸਾਰੀਆਂ ਚੀਜ਼ਾਂ ਜਿਹੜੀਆਂ ਆਪਣੇ ਅ, ਜਿਹੜਾ ਹੈ ਜ਼ਿਹਨ 'ਚ ਰੱਖ ਕੇ ਚੀਜ਼ਾਂ ਬਣਾਓ ਔਰ ਅ, ਜੇਕਰ ਕੋਈ ਬੰਦਾ ਗਲਤ ਪ੍ਰੈਕਟਿਸ ਕਰ ਰਿਹਾ ਹੈ ਤੇ ਉਹ ਸਾਡੇ ਵਿਭਾਗ ਦੇ ਫੂਡ ਸੇਫਟੀ ਆਫੀਸਰਸ ਨੇ ਅ, ਵੱਖਰੇ ਵੱਖਰੇ ਏਰੀਆਜ਼ ਦੇ, ਉਹਨਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਜਾਣਕਾਰੀ ਦਿਓ ਤਾਂ ਜੋ ਅਸੀਂ ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਤੇ ਸਖਤ ਸਖਤ ਕਾਰਵਾਈ ਜਿਹੜੀ ਹੈ ਉਹ ਆਰੰਭ ਸਕੀਏ।
ਤਿਉਹਾਰੀ ਸੀਜ਼ਨ ਚੱਲ ਰਿਹਾ ਹੈ ਤੇ ਮਿਲਾਵਟਖੋਰ ਜਿਹੜੇ ਨੇ ਉਹ ਸਰਗਰਮ ਨੇ। ਸੋ ਇਹਨਾਂ ਦਿਨਾਂ ਦੇ ਵਿੱਚ ਨਕਲੀ ਮਠਿਆਈਆਂ ਤੇ ਨਕਲੀ ਹੋਰ ਜਿਹੜੇ ਦੁੱਧ ਦੇ ਪ੍ਰੋਡਕਟ ਨੇ ਉਹਨਾਂ ਨੂੰ ਤਿਆਰ ਕੀਤਾ ਜਾਂਦਾ ਹੈ ਤੇ ਫੂਡ ਸੇਫਟੀ ਵਿਭਾਗ ਜਿਹੜਾ ਹੈ ਉਹ ਵੀ ਸਮੇਂ-ਸਮੇਂ ਤੇ ਆਪਣੀ ਕਾਰਵਾਈਆਂ ਕਰ ਰਿਹਾ ਹੈ। ਅੱਜ ਅਸੀਂ ਅ, ਇੱਕ ਡੇਅਰੀ ਤੇ ਪਹੁੰਚੇ ਹਾਂ ਜਿੱਥੇ ਅੱਜ ਸੈਂਪਲ ਭਰੇ ਗਏ ਨੇ ਫੂਡ ਸੇਫਟੀ ਵਿਭਾਗ ਵੱਲੋਂ। ਹੁਣ ਇਹ ਸੈਂਪਲ ਫੇਲ ਹੁੰਦੇ ਨੇ ਜਾਂ ਪਾਸ ਹੁੰਦੇ ਨੇ, ਇਹ ਰਿਪੋਰਟ ਤੋਂ ਬਾਅਦ ਪਤਾ ਲੱਗੇਗਾ। ਪਰ ਫੂਡ ਸੇਫਟੀ ਵਿਭਾਗ ਨੂੰ ਜਿਹੜਾ ਹੈ ਇਹਨਾਂ ਦਿਨਾਂ ਦੇ ਵਿੱਚ ਆਪਣੀ ਕਾਰਵਾਈ ਜਿਹੜੀ ਹੈ ਉਹ ਹੋਰ ਵਧਾਉਣੀ ਚਾਹੀਦੀ ਹੈ, ਕਿਉਂਕਿ ਇਹ ਜਿਹੜਾ ਮਾਮਲਾ ਹੈ ਇਹ ਲੋਕਾਂ ਦੀ ਸਿਹਤ ਦੇ ਨਾਲ ਜੁੜਿਆ ਹੋਇਆ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।